ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ।
ਕਿੰਨੇ ਕਿੰਨੇ ਲਊ?
ਇਹ ਉਹ ਲੈ ਜੂ 5-4 ਦਿਨ ਜੀ।
5-4 ਦਿਨ।
ਠੰਡੀ ਪੂਰੀ ਆ, ਪੂਰੀ ਰਾਜੀ ਆ।
ਓਕੇ।
ਪੂਰੀ ਪੂਰੀ ਪਲੀ ਵੀ ਆ।
ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ?
14 ਲੀਟਰ ਦਿੱਤਾ ਜੀ ਦੁੱਧ ਨੇ।
ਠੀਕ ਆ ਬਾਈ। ਜਰਸੀ ਤੇ ਸਾਹੀਵਾਲ ਦਾ ਕ੍ਰਾਸ ਜਾਣਾ?
ਪਹਿਲੇ ਸੂਏ। ਹਾਂ ਜੀ, ਕ੍ਰਾਸ।
ਸਾਹੀਵਾਲ ਤੇ ਥੋੜੀ ਜ਼ਿਆਦਾ, ਜਰਸੀ ਥੋੜੀ ਥੋੜੀ ਹੈ। ਫੇਸ ਦੀ ਬਿਊਟੀ ਚੰਗੀ ਆ ਬਾਈ, ਕੱਦ ਚੰਗਾ, ਕਲਰ ਬੜਾ ਚੰਗਾ, ਲਾਲ ਕਲਰ ਆ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਇਹ ਕਲਰ ਤੇ।
ਹਾਂ। ਲੈ ਪੂਰੀ ਠੰਡੀ ਆ।
ਠੰਡੀ ਸੀਲ ਇੰਨੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ
ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਹਨਾ ਬਾਈ, ਸਾਰੀਆਂ ਬਲ ਢਿੱਲਾਂ ਕੱਢਣੀਆਂ ਤੇ ਫੇਰ ਕਰਮ ਵਾਲੀ ਨੇ ਸੋਣਾ।
ਲੈ। ਹਾਂ, 9 ਮਹੀਨੇ ਨੂੰ ਪੂਰੇ ਹੋ ਗਿਆ, ਉੱਤੇ ਦਿਨ ਲੈਣੇ ਨੇ।
ਓਕੇ, ਠੀਕ ਆ।
ਹਾਂ ਹਾਂ,
ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਦੁੱਧ ਦੇ ਦੂ ਯਾਰ ਕੀ 16-17 ਕਿਲੋ ਦੁੱਧ ਦੇ ਦੂ।
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਵੱਡੀ ਨਾੜ ਨੂੜ ਇੱਕ ਨੰਬਰ ਆ। ਬਾਕੀ ਮੱਝ ਨਾਲ ਦਾ ਦੁੱਧ ਦੇ ਦੇਣਾ ਤੇ ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋ ਕਿ ਨਹੀਂ ਬਾਈ?
ਹਾਂ
ਤੋਹਫਾ ਹੀ ਆ ਗਰਮੀਆਂ ਦਾ ਤੱਕ ਨਹੀਂ, ਗਰਮੀ ਗੁਰਮੀ ਨਹੀਂ ਮੰਨਦੀ।
ਹਾਂ ਜੀ, ਗਰਮੀਆਂ ਦਾ। ਹਾਂ,
ਬਾਕੀ ਪੂਰੀ ਵਜਨ ਵਾਲੀ ਆ, ਕੋਈ ਲੱਸੀ ਨਹੀਂ ਲਾਵੀਂ ਨਹੀਂ।
ਪੂਰੀ ਰਾਜੀ ਆ, ਕੋਈ ਲੱਸੀ ਨਹੀਂ। ਆ ਜਾ,
ਲੈ ਬਰੀਡ ਚੈੱਕ ਕਰੋ,
ਪਰ ਇਹ ਪਲੀ ਵੀ ਆ ਪੂਰੀ, ਛਿੱਕੇ ਬੰਦਾ ਪੂਰੀ, ਐ ਕੋਈ ਨਹੀਂ।
ਪੂਰੀ ਪਲੀ ਵੀ ਜਾਨ ਦੀ।
ਦੁੱਧ ਬੈੜ ਨੇ 16-17 ਕਿਲੋ ਆਰਾਮ ਨਾਲ ਦੇ ਦੇਣਾ।
ਕੀ ਮੁੱਲ? ਠੀਕ ਆ ਬਾਈ। ਕੀ ਮੁੱਲ ਆ ਜਾਇਜ਼?
ਜਿਹਦਾ ਮੁੱਲ ਕਰਾਉਣਾ ਤਾਂ 50,000 ਤੇ 45,000 ਤੋਂ ਛੋੜ ਛੱਪਾ ਕਰਾਂਗੇ।
ਠੀਕ ਆ, 50,000 ਆ। 45,000 ਚੋਂ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ, ਮੁੱਲ 50 ਕਰਾ ਲਓ ਬਾਈ ਹਨਾ। ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ, ਜਾਨ ਵਾਲੀ ਆ, ਮੱਝ ਨਾਲ ਦਾ ਦੁੱਧ ਦੇ ਦੂ। ਜੇ ਮੰਨ ਕੇ ਚੱਲ ਕੋਈ ਭਰਾ ਮੱਝ ਤੇ ਪੈਸੇ ਲਾਉਣੇ ਚਾਹੁੰਦਾ ਹਨਾ।
ਹਾਂ, ਠੰਡੀ ਪੂਰੀ ਆ, ਲੈ
ਹਾਂ, ਫੈਂਟ ਫੂੰਡ ਚੰਗੀ ਆ। ਕਿਆ ਬਾਤ, ਠੰਡੀ ਵਾਲੀ ਹੈ ਯਾਰ ਹਨਾ।
ਠੰਡੀ ਬਹੁਤ ਆ, ਕੋਈ ਐ ਨਹੀਂ ਲੱਤ ਸਾੜ ਵਾਲੀ ਨਹੀਂ, ਪੂਰੀ ਸੀਲ ਆ, ਆ ਪੂਛ ਚੱਕ ਕੇ ਖੜ ਗਈ ਲੈ।
ਸਹੀ ਆ ਬਾਈ। ਸਹੀ ਗੱਲ ਆ।
ਹਾਂ, ਕਿੱਧਰ ਦੀ ਮਰਜ਼ੀ ਹੱਥ ਫੇਰੀ ਚੱਲ, ਕੋਈ ਵਾਸਤਾ ਨਹੀਂ। ਲੈ ਹਾਂ, ਲੈ ਲੈ ਲੈ।
ਲੈ ਬਹਿ ਕੇ ਦਿਖਾ ਦੇ, ਜਿਵੇਂ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ ਕਹਿਣਾ। ਸਹੀ ਗੱਲ ਆ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।